ਸੋ ਕਹੋ ਟੰਗ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਹੋਵੈ ਸਿਫਤ ਖਸਾਮ ਦੀ, ਨੂਰ ਸਹੁ ਕੁਰ ਸਹੁ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲ ਰਾਮ ਜੀਓ। ਹਰ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਹੈ ਘਰ ਤਿਸ ਕੈ ਬਲ ਰਾਮ ਜੀਓ। ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲ ਰਾਮ ਜੀਓ। ਹਰਿ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਹੈ ਘਰ ਤਿਸ ਕੈ ਬਲ ਰਾਮ ਜੀਓ। ਬਾਬੁਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ। ਜਿਸ ਸਿਮਰਤ ਦੁਖ ਕੋਈ ਨ ਲਾਗੈ, ਭਉ ਜਲ ਪਾਰ ਉਤਾਰਾ। ਆਦ ਜੁਗਾਦ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ। ਨਾਨਕ ਨਾਮ ਮਹਾਰਸ ਮੀਠਾ, ਅਣਦਿਨ ਮਨ ਤਨ ਪੀਵਾ। ਹਰ ਆਪੇ ਲਏ ਮਿਲਾਏ, ਕਿਉ ਵਿਛੋੜਾ ਥੀਵਈ ਬਲ ਰਾਮ ਜੀਓ। ਜਿਸਨੋ ਤੇਰੀ ਟੇਕ, ਸੋ ਸਦਾ ਸਦ ਜੀਵਈ ਬਲ ਰਾਮ ਜੀਓ। ਤੇਰੀ ਟੇਕ ਤੁਝੈ ਤੇ ਪਾਈ, ਸਾਚੇ ਸਿਰਜਣਹਾਰਾ। ਜਿਸ ਤੇ ਖਾਲੀ ਕੋਈ ਨਾਹੀ, ਐਸਾ ਪ੍ਰਭੂ ਹਮਾਰਾ। ਸੰਤ ਜਨਾ ਮਿਲ ਮੰਗਲ ਗਾਇਆ, ਦਿਨ ਰੈਣ ਆਸ ਤੁਮਾਰੀ। ਸਫਲ ਦਰਸ ਭੇਟਿਆ ਗੁਰ ਪੂਰਾ, ਨਾਨਕ ਸਦ ਬਲਿਹਾਰੀ। ਸਮਲਿਆ ਸਚ ਥਾਨ, ਮਾਨ ਮਹਤ ਸਚ ਪਾਇਆ ਬਲ ਰਾਮ ਜੀਓ। ਸਤਿਗੁਰ ਮਿਲਿਆ ਦਿਆਲ, ਗੁਣ ਅਬਿਨਾਸੀ ਗਾਇਆ।
ਬਲ ਰਾਮ ਜੀਓ। ਗੁਣ ਗੋਵਿੰਦ ਗਾਓ ਨਿਤ ਨਿਤ ਪ੍ਰਾਨ ਪ੍ਰੀਤਮ ਸੁਆਮੀਆ। ਸੁਭ ਦਿਵਸ ਆਏ ਗਏ ਕੰਟ ਲਾਏ ਮਿਲੇ ਅੰਤਰ ਜਾਮੀਆ। ਸਤ ਸੰਤੋਖ ਵਜਹਿ ਵਾਜੇ ਅਨਹਦਾ ਚੁਨਕਾਰੇ। ਸੁਣ ਭੈ ਬਿਨਾਸੇ ਸਗਲ ਨਾਨਕ ਪ੍ਰਭ ਪੁਰਖ ਕਰਨੈ ਹਾਰੇ। ਉਪਜਿਆ ਤਤ ਗਿਆਨ ਸਹੁਰੈ ਪਈਐ ਇਕ ਹਰ ਬਲ ਰਾਮ ਜੀਓ। ਬ੍ਰਹਮੈ ਬ੍ਰਹਮ ਮਿਲਿਆ ਕੋਇ ਨਾ ਸਾਕੈ ਭਿੰਨ ਕਰ ਬਲ ਰਾਮ ਜੀਓ। ਬਿਸਮ ਪੇਖੈ ਬਿਸਮ ਸੁਣੀਐ ਬਿਸਮਾਦ ਨਦਰੀ ਆਇਆ। ਜਲ ਥਲ ਮਹੀਅਲ ਪੂਰਨ ਸੁਆਮੀ ਘਟ ਘਟ ਰਹਿਆ ਸਮਾਇਆ। ਜਿਸ ਤੇ ਉਪਜਿਆ ਤਿਸ ਮਾਹੇ ਸਮਾਇਆ ਕੀਮਤ ਕਹਿਣ ਨ ਜਾਏ। ਜਿਸ ਕੇ ਚਲਤ ਨ ਜਾਹੀ ਲਖਣੇ ਨਾਨਕ ਤਿਸਹਿ ਧਿਆਏ। ਜਿਸ ਤੇ ਉਪਜਿਆ ਤਿਸ ਮਾਹੇ ਸਮਾਇਆ ਕੀਮਤ ਕਹਿਣ ਨ ਜਾਏ। ਜਿਸ ਕੇ ਚਲਤ ਨ ਜਾਹੀ ਲਖਣੇ ਨਾਨਕ ਤਿਸਹਿ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਸਦਕਾ ਗੁਰੂ ਸਾਹਿਬ ਜੀ ਦੇ ਦੀਦਾਰ ਕਰਨ ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ ਜੀ। ਜੋ ਪਾਵਨ ਉਪਦੇਸ਼ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੇ ਹਨ, ਸਤਿਗੁਰੂ ਜੀ ਦੇ ਪਾਵਨ ਅੰਗ ਸੱਤ ਸੌ ਤਿਹੱਤਰ ਤੋਂ ਸੱਤ ਸੌ ਅਠੱਤਰ ਅੰਗ ਉੱਪਰ ਸੂਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ, ਸੂਹੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਿਰਪਾ ਬਖਸ਼ਿਸ਼ ਕਰਦੇ ਹਨ। ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਤੋਂ, ਗੁਰੂ ਸਾਹਿਬ ਤੋਂ ਬਲਿਹਾਰ ਜਾਂਦਿਆਂ ਜਿਨ੍ਹਾਂ ਨੇ ਬੇਅੰਤ ਬਖਸ਼ਿਸ਼ਾਂ ਆਪਣੇ ਪਿਆਰਿਆਂ ਦੇ ਉੱਪਰ ਵਰਤਾਈਆਂ ਹਨ। ਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਬਚਨ ਜਿਹੜੇ ਹੈ ਪਾਵਨ ਰਸਨਾ ਤੋਂ ਉਚਾਰਨ ਕੀਤੇ ਹਨ।
ਸਤਿਗੁਰੂ ਦਇਆ ਕਰਦੇ। ਸੂਹੀ ਮਹੱਲਾ ਪੰਜਵਾਂ। ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲ ਰਾਮ ਜੀਓ। ਗੁਰੂ ਸਾਹਿਬ ਕਿਰਪਾ ਕਰਦੇ, ਅਸੀਂ ਗੁਰੂ ਸਾਹਿਬ ਜੀ ਦੇ ਉੱਪਰੋਂ ਬਲਿਹਾਰ ਜਾਂਦੇ ਆਂ, ਕੁਰਬਾਨ ਜਾਂਦੇ ਆਂ। ਜਿਹੜਾ ਜਿਹੜੇ ਸਾਰਿਆਂ ਚ ਰਮੇ ਹੋਏ ਐ, ਉਹ ਪਰਮਾਤਮਾ ਵਾਹਿਗੁਰੂ। ਗੁਰੂ ਸਾਹਿਬ ਨੇ, ਸੱਚੇ ਗੁਰੂ ਨੇ ਪ੍ਰਸੰਨ ਹੋ ਕੇ, ਖੁਸ਼ ਹੋ ਕੇ ਹਰ ਚਰਨ ਕਮਲ ਕੀ ਟੇਕ, ਉਹ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਕਮਲਾਂ ਦੀ ਓਟ ਸਤਿਗੁਰ ਦਿੱਤੀ ਤੁਸ ਕੈ ਬਲ ਰਾਮ ਜੀਓ। ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਸਾਨੂੰ ਪਰਮਾਤਮਾ ਦੇ ਚਰਨਾਂ ਕਮਲਾਂ ਦੀ ਟੇਕ ਦਿੱਤੀ, ਆਸਰਾ ਦਿੱਤਾ ਹੈ। ਜੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਵਾਂਗੇ, ਗੁਰੂ ਸਾਹਿਬ ਜੀ ਦੇ ਬਚਨ ਨੂੰ ਕਮਾਵਾਂਗੇ, ਫੇਰ ਹੀ ਉਸ ਅਕਾਲ ਪੁਰਖ ਪਰਮਾਤਮਾ ਦੀ ਓਟ ਟੇਕ ਜਿਹੜੀ ਹੈ ਉਹ ਪ੍ਰਾਪਤ ਕੀਤੀ ਜਾ ਸਕਦੀ ਹੈ। ਫੇਰ ਹੀ ਰਸਨਾ ਤੋਂ ਬਚਨ ਨਿਕਲਦਾ ਹੈ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਏਕ ਓਟ ਏਕੋ ਆਧਾਰਾ। ਫੇਰ ਹੀ ਰਸਨਾ ਤੋਂ ਬਚਨ ਨਿਕਲਦਾ ਹੈ ਕਿ ਇੱਕ ਪਰਮਾਤਮਾ ਦੀ ਹੀ ਸਾਨੂੰ ਓਟ ਹੈ ਤੇ ਇੱਕ ਪਰਮਾਤਮਾ ਦਾ ਹੀ ਆਸਰਾ ਹੈ। ਇਹ ਸਤਿਗੁਰੂ ਕਿਰਪਾ ਕਰਨ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਅਸੀਂ ਕੁਰਬਾਨ ਜਾਂਦੇ ਹਾਂ, ਸਾਨੂੰ ਸਾਡੇ ਤੇ ਪ੍ਰਸੰਨ ਹੋ ਕੇ ਤੁਸ ਕੇ ਗੁਰੂ ਸਾਹਿਬ ਨੇ ਸਾਨੂੰ ਪਰਮਾਤਮਾ ਦੇ ਚਰਨਾਂ ਦੀ ਟੇਕ ਓਟ ਦਿੱਤੀ ਹੈ। ਤੇ ਜਿਹਨੂੰ ਪਰਮਾਤਮਾ ਦੀ ਓਟ ਹੈ, ਪਰਮਾਤਮਾ ਦਾ ਆਸਰਾ ਹੈ, ਉਹ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਤੇ ਪ੍ਰਵਾਨ ਹੋ ਜਾਂਦਾ, ਉਹ ਡੋਲਦਾ ਨਹੀਂ ਹੈ। ਜਿਹਨੂੰ ਪਰਮਾਤਮਾ ਦੀ ਆਸ ਹੈ, ਜੋ ਸੰਸਾਰੀ ਬੰਦਿਆਂ ਤੋਂ ਆਸਾਂ ਰੱਖੀ ਬੈਠਾ ਹੈ, ਉਹ ਬੰਦਾ ਫਿਕਰਾਂ ਦੇ ਵਿੱਚ, ਚਿੰਤਾਵਾਂ, ਝਗੜਿਆਂ, ਝਮੇਲਿਆਂ 'ਚ ਪੈ ਜਾਂਦਾ ਹੈ। ਜਿਹਨੂੰ ਪਤਾ ਹੈ ਕਿ ਉਹਦੇ ਆਸਰੇ ਦੇ ਵਿੱਚ ਜੀਵਨ ਦਾ ਨਿਰਵਾਹ ਹੋਣਾ ਹੈ, ਕੋਈ ਕਿਸੇ ਨੂੰ ਕੀ ਦੇ ਸਕਦਾ ਹੈ। ਉਹ ਰੱਬ ਦਾ ਪਿਆਰਾ ਸਦਾ ਉਹਦੇ ਭਾਣੇ ਦੇ ਵਿੱਚ, ਉਹਦੇ ਸ਼ੁਕਰਾਨੇ ਦੇ ਵਿੱਚ ਜੀਵਨ ਬਤੀਤ ਕਰਦਾ ਹੈ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਹਰ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਹੈ ਘਰ ਤਿਸ ਕੈ ਬਲਰਾਮ ਜੀਓ। ਮਹਾਰਾਜ ਕਹਿੰਦੇ ਬਲਿਹਾਰ ਜਾਂਦੇ ਉਸ ਪਰਮਾਤਮਾ ਵਾਹਿਗੁਰੂ ਤੋਂ ਜਿਹੜਾ ਸਾਰਿਆਂ ਚ ਰਮਿਆ ਹੈ। ਹਰ ਅੰਮ੍ਰਿਤ ਭਰੇ ਭੰਡਾਰ, ਜਿਹਦੇ ਘਰ ਵਿੱਚ ਅੰਮ੍ਰਿਤ ਦੇ ਭੰਡਾਰੇ ਭਰੇ ਪਏ ਹੈ। ਸਭ ਕਿਛ ਹੈ ਘਰ ਤਿਸ ਕੈ, ਜਿਹਦੇ ਘਰ ਵਿੱਚ ਸਾਰਾ ਕੁਝ ਹੀ ਹੈ, ਕੋਈ ਕਮੀ ਨਹੀਂ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਉਹਦੇ ਘਰ ਸਾਰੀਆਂ ਬਰਕਤਾਂ ਬਖਸ਼ਿਸ਼ਾਂ ਹਨ।
ਕੋਈ ਦੁਨਿਆਵੀ ਪਦਾਰਥਾਂ ਤੱਕ ਸੀਮਤ ਰਹਿ ਜਾਂਦਾ ਹੈ, ਦੁਨਿਆਵੀ ਪਦਾਰਥ ਮੰਗਦਾ ਰਹਿ ਜਾਂਦਾ ਹੈ, ਤੇ ਕੋਈ ਗੁਰੂ ਸਾਹਿਬ ਦੇ ਕੋਲੋਂ ਬੇਨਤੀਆਂ ਕਰਕੇ, ਜੋਦੜੀਆਂ ਕਰਕੇ ਲੋਕ ਪਰਲੋਕ ਦੇ ਸੁੱਖ ਲੈ ਜਾਂਦਾ ਹੈ, ਦਰਗਾਹੀ ਬਖਸ਼ਿਸ਼ਾਂ ਲੈ ਜਾਂਦਾ ਹੈ। ਬਾਬਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ। ਮਹਾਰਾਜ ਕਹਿੰਦੇ ਸਾਡੇ ਪਿਓ ਪਿਤਾ ਗੁਰੂ ਪਿਤਾ ਵੱਡ ਸਮਰੱਥਾ, ਵੱਡੀ ਸਮਰੱਥਾ ਵਾਲੇ ਹਨ, ਵੱਡੀ ਤਾਕਤ ਦੇ ਮਾਲਕ ਹੈ। ਕਰਨ ਕਾਰਨ ਪ੍ਰਭ ਹਾਰਾ, ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਕਰਨ ਕਾਰਨ ਵਾਲਾ ਹੈ, ਉਹੀ ਕਰਨੇ ਹਾਰਾ ਹੈ ਸਭ ਕੁਝ। ਕਰਨਹਾਰ ਅਕਾਲ ਪੁਰਖ ਪਰਮਾਤਮਾ ਹੀ ਹੈ। ਜੋ ਕਰਾ ਰਿਹਾ ਉਹੀ ਸੰਸਾਰ ਦੇ ਵਿੱਚ ਹੋ ਰਿਹਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਕੀਤੇ ਹੋਏ ਕਰਮਾਂ ਦੇ ਅਨੁਸਾਰ ਪਰਮਾਤਮਾ ਜੋ ਕਰਾਉਂਦਾ ਉਹੀ ਹੋ ਰਿਹਾ ਹੈ। ਮਹਾਰਾਜ ਕਹਿੰਦੇ ਸਾਡਾ ਬਾਬਲ, ਸਾਡਾ ਪਿਤਾ ਵੱਡੀ ਸਮਰੱਥਾ ਦਾ ਮਾਲਕ ਹੈ। ਜਿਸ ਸਿਮਰਤ ਦੁੱਖ ਕੋਈ ਨਾ ਲਾਗੈ, ਭਉਜਲ ਪਾਰ ਉਤਾਰਾ। ਜਿਸ ਪਰਮਾਤਮਾ ਨੂੰ ਸਿਮਰ ਕੇ, ਜਿਸ ਦੇ ਨਾਮ ਨੂੰ ਧਿਆ ਕੇ ਕੋਈ ਦੁੱਖ ਨਹੀਂ ਲੱਗਦਾ ਇਸ ਸਰੀਰ ਨੂੰ, ਇਸ ਤਨ ਨੂੰ, ਇਸ ਮਨ ਨੂੰ। ਭਉਜਲ ਪਾਰ ਉਤਾਰਾ ਤੇ ਭਉਜਲ ਅੱਗ ਅੱਗ ਰੂਪੀ ਸੰਸਾਰ ਸਾਗਰ ਤੋਂ ਪਾਰ ਉਤਾਰਾ ਹੋ ਜਾਂਦਾ। ਆਦ ਜੁਗਾਦ ਭਗਤਨ ਕਾ ਰਾਖਾ, ਉਹ ਪਰਮਾਤਮਾ ਆਦ ਕਾਲ ਤੋਂ ਲੈ ਕੇ, ਯੁੱਗਾਂ ਤੋਂ ਲੈ ਕੇ ਆਪਣੇ ਭਗਤਾਂ ਦਾ ਰਾਖਾ ਹੈ। ਉਸਤਤ ਕਰ ਕਰ ਜੀਵਾਂ, ਮਹਾਰਾਜ ਕਹਿੰਦੇ ਉਹਦੀ ਉਸਤਤ ਕਰ ਕਰਕੇ ਆਤਮਿਕ ਜੀਵਨ ਨੂੰ ਜਿਉਂਦੇ ਆ। ਆ ਸੰਸਾਰੀ ਜੀਵਨ ਤਾਂ ਸਾਰੇ ਜਿਉਈ ਜਾਂਦੇ ਆ, ਪਰ ਆਤਮਿਕ ਜੀਵਨ ਨੂੰ ਜਿਉਣਾ ਮਹਾਰਾਜ ਕਹਿੰਦੇ ਵਿਰਲਿਆਂ ਦੇ ਹਿੱਸੇ ਆਇਆ। ਜੱਗ ਮੈਂ ਉਤਮ ਕਾਢੀ ਇਹ ਵਿਰਲੇ ਕੇਈ ਕੇ। ਨਹੀਂ ਤੇ ਜ਼ਮੀਰ ਆਤਮਾ ਮਰੀ ਪਈ ਹੈ ਤਕਰੀਬਨ ਸਭ ਦੀ। ਜਿਉਂਦੀ ਆਤਮਾ ਵਾਲੇ ਉਹ ਹੈ ਜਿਨ੍ਹਾਂ ਦੀ ਉਸ ਪਰਮਾਤਮਾ ਨਾਲ ਪ੍ਰੀਤ ਪੈ ਗਈ ਹੈ, ਜਿਨ੍ਹਾਂ ਨੇ ਉਹ ਪਰਮਾਤਮਾ ਵਾਹਿਗੁਰੂ ਨਾਲ ਆਪਣਾ ਨੇਹੁ ਪਾ ਲਿਆ, ਆਪਣਾ ਪ੍ਰੇਮ ਪਾ ਲਿਆ ਹੈ। ਨਹੀਂ ਤੇ ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਮੁਰਦਿਆਂ ਦੀ ਨਿਆਈ ਹੈ, ਮਰਿਆਂ ਦੀ ਨਿਆਈ ਹੈ। ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣ ਵਾਲੇ ਹੀ ਇਸ ਸੰਸਾਰ ਦੇ ਵਿੱਚ ਅਸਲ ਦੇ ਵਿੱਚ ਜਿਉਂਦੇ ਐ। ਮਹਾਰਾਜ ਕਿਰਪਾ ਕਰਦੇ, ਬਿਨ ਸਿਮਰਨ ਕੋਟ ਬਰਖ ਜੀਵੈ, ਤਉ ਸਗਲੀ ਔਧ ਬਿਰਥਾਨੰਦ। ਏਕ ਨਿਮਖ ਗੋਬਿੰਦ ਭਗਤ ਕਰ, ਸਦਾ ਸਦਾ ਜੀਵਾਨੰਦ। ਇੱਕ ਨਿਮਖ ਰੱਬ ਦਾ ਨਾਮ ਲਈਏ ਤੇ ਸਦਾ ਵਾਸਤੇ ਜਿਉਂਦੇ ਹੋ ਜਾਈਦਾ ਹੈ। ਤੇ ਕੋਈ ਕਰੋੜਾਂ ਸਾਲ ਜੀ ਲਏ ਤੇ ਮਹਾਰਾਜ ਕਹਿੰਦੇ ਕਦੇ ਰੱਬ ਦਾ ਨਾਮ ਭਾਵਨਾ ਨਾਲ ਲਿਆ ਨਹੀਂ, ਤੇ ਸਤਿਗੁਰੂ ਕਹਿੰਦੇ ਵਿਅਰਥ ਹੈ ਉਹ ਸਾਰੀ ਉਮਰ।
ਅਕਾਲ ਪੁਰਖ ਪਰਮਾਤਮਾ ਦਾ ਨਾਮ ਮਹਾਰਾਜ ਕਹਿੰਦੇ ਉਸਤਤ ਕਰ ਕਰ ਜੀਵਾਂ, ਉਹਦੀ ਉਸਤਤ ਕਰ ਕਰਕੇ ਰੂਹਾਨੀਅਤ ਆਤਮਿਕ ਪੱਖ ਤੋਂ ਜਿਉਂਦਾ ਹਾਂ। ਨਾਨਕ ਨਾਮ ਮਹਾਰਸ ਮੀਠਾ, ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਮਹਾਰਸ ਹੈ। ਦੁਨਿਆਵੀ ਰਸ ਬਹੁਤ ਨੇ ਜਿਨ੍ਹਾਂ ਦੇ ਬਾਬਤ ਪਾਤਸ਼ਾਹ ਕਹਿੰਦੇ ਇਹ ਰਸਨਾ ਤੂੰ ਅਣਰਸ ਰਾਚਰੀ ਤੇਰੀ ਪਿਆਸ ਨਾ ਜਾਏ। ਦੁਨਿਆਵੀ ਰਸ ਆ ਰਸਨਾ ਜ਼ੁਬਾਨ ਜਿੰਨੇ ਮਰਜ਼ੀ ਮਾਣ ਲਏ, ਇਹਦੀ ਪਿਆਸ ਨਹੀਂ ਜਾ ਸਕਦੀ। ਪਿਆਸ ਨਾ ਜਾਏ ਹੋਰਤ ਕਿਤੈ ਜਿਚਰ ਹਰ ਰਸ ਪੱਲੇ ਨਾ ਪਾਏ। ਜਿੰਨਾ ਚਿਰ ਪਰਮਾਤਮਾ ਦੇ ਨਾਮ ਦਾ ਰਸ ਨਹੀਂ ਪੱਲੇ ਪੈਂਦਾ, ਇਹਦੀ ਪਿਆਸ ਨਹੀਂ ਜਾ ਸਕਦੀ। ਪਾਤਸ਼ਾਹ ਕਿਰਪਾ ਕਰਦੇ ਨਾਨਕ ਨਾਮ ਮਹਾਰਸ ਮੀਠਾ, ਉਹ ਪਰਮਾਤਮਾ ਦਾ ਨਾਮ ਜਿਹੜਾ ਹੈ ਮਹਾਨ ਰਸ ਹੈ, ਵੱਡਾ ਰਸ ਹੈ, ਬੜਾ ਮਿੱਠਾ ਹੈ। ਫਰੀਦ ਸਾਹਿਬ ਕਿਰਪਾ ਕਰਦੇ ਨਾ ਫਰੀਦ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ, ਪਰ ਰੱਬ ਦਾ ਮੁਕਾਬਲਾ ਨਹੀਂ ਕਰ ਸਕਦੀਆਂ। ਉਹਦਾ ਨਾਮ ਬਹੁਤਾ ਮਿੱਠਾ ਹੈ। ਅਨ ਦਿਨ ਮਨ ਤਨ ਮਨ ਤਨ ਪੀਵਾਂ, ਮਹਾਰਾਜ ਕਹਿੰਦੇ ਦਿਨ ਰਾਤ ਮਨ ਕਰਕੇ ਤਨ ਕਰਕੇ ਮੈਂ ਇਸ ਮਹਾਨ ਰਸ ਨੂੰ ਪੀਣਾ ਕਰਾਂ। ਭਾਈ ਇਹਨੂੰ ਪੀਵੋ, ਪਰਮਾਤਮਾ ਦੇ ਨਾਮ ਦਾ ਰਸ ਹੈ। ਅੰਮ੍ਰਿਤ ਚੱਲੇ ਝਰਨੇ, ਪਰਮਾਤਮਾ ਦੇ ਘਰ ਦੇ ਵਿੱਚ ਅੰਮ੍ਰਿਤ ਦੇ ਝਰਨੇ ਚੱਲਦੇ ਪਏ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਘਰ ਵੱਡਿਆਂ ਭਾਗਾਂ ਵਾਲੇ ਪੀ ਲੈਂਦੇ ਹੈ। ਹਰ ਆਪੇ ਲਏ ਮਿਲਾਏ ਕਿਉ ਵਿਛੋੜਾ ਥੀਵਈ ਬਲਰਾਮ ਜੀਓ। ਮਹਾਰਾਜ ਕਹਿੰਦੇ ਜਦੋਂ ਅਕਾਲ ਪੁਰਖ ਪਰਮਾਤਮਾ ਆਪੇ ਆਪਣੇ ਨਾਲ ਮਿਲਾ ਲੈਂਦਾ ਹੈ, ਗੁਰੂ ਦੀ ਸ਼ਰਨ ਦੇ ਵਿੱਚ ਆਇਆ, ਕਿਉ ਵਿਛੋੜਾ ਥੀਵਈ ਬਲਰਾਮ ਜੀਓ। ਮਹਾਰਾਜ ਕਹਿੰਦੇ ਫਿਰ ਕਿਹੜੀ ਗੱਲੋਂ ਵਿਛੋੜਿਆਂ ਦੇ ਵਿੱਚ ਪੈਣਾ, ਫਿਰ ਕਿਵੇਂ ਵਿਛੋੜਾ ਪਰਮਾਤਮਾ ਦੇ ਨਾਲ ਹੋ ਸਕਦਾ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਪੈ ਗਿਆ ਤੂੰ। ਬਲਿਹਾਰ ਜਾਣੇ ਆ ਐਸੇ ਪਰਮਾਤਮਾ ਤੋਂ। ਜਿਸਨੂੰ ਤੇਰੀ ਟੇਕ ਸੋ ਸਦਾ ਸਦ ਜੀਵਈ ਬਲਰਾਮ ਜੀਓ। ਪਰਮਾਤਮਾ ਜੀ ਤੁਹਾਡੇ ਤੋਂ ਬਲਿਹਾਰ ਜਾਣੇ, ਜਿਨ੍ਹਾਂ ਨੂੰ ਤੁਹਾਡੀ ਟੇਕ ਹੈ, ਤੁਹਾਡਾ ਆਸਰਾ ਹੈ, ਉਹ ਸਦਾ ਵਾਸਤੇ ਜਿਉਂਦੇ ਹੈ। ਉਹਨਾਂ ਦੀ ਮਹਿਮਾ ਸਦਾ ਵਾਸਤੇ ਸੰਸਾਰ ਦੇ ਵਿੱਚ ਰਹਿੰਦੀ ਹੈ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗਤ ਤਿਨੀ ਦਰਸ਼ਨ ਪਾਇਆ, ਤੇਰੀ ਟੇਕ ਤੁਝੇ ਤੇ ਪਾਈ ਸਾਚੇ ਸਿਰਜਣਹਾਰਾ। ਅਕਾਲ ਪੁਰਖ ਪਰਮਾਤਮਾ ਜੀ ਤੁਹਾਡੀ ਓਟ ਤੁਹਾਡੇ ਤੋਂ ਹੀ ਪ੍ਰਾਪਤ ਹੋ ਸਕਦੀ ਹੈ, ਕਿਉਂਕਿ ਤੁਹਾਡੇ ਵਰਗੀ ਸਮਰੱਥਾ ਸੰਸਾਰ ਦੇ ਵਿੱਚ ਦੂਜੀ ਕਿਸੇ ਦੇ ਕੋਲ ਨਹੀਂ ਹੈ। ਤੁਹਾਡੇ ਵਰਗਾ ਦੂਜਾ ਕੋਈ ਹੈ ਹੀ ਨਹੀਂ ਸੰਸਾਰ ਦੇ ਵਿੱਚ, ਤੁਹਾਡੇ ਮੁਕਾਬਲੇ ਤੇ ਕੋਈ ਤੁਹਾਡਾ ਸ਼ਰੀਕ ਨਹੀਂ ਹੈ। ਪਰਮਾਤਮਾ ਜੀ ਤੁਸੀਂ ਤੁਹਾਡੀ ਸਮਰੱਥਾ ਦੇ ਮਾਲਕ ਹੋ ਤੇ ਤੇਰੀ ਟੇਕ ਤੁਝੇ ਤੇ ਪਾਈ, ਤੁਹਾਡੀ ਟੇਕ ਤੁਹਾਡੇ ਤੋਂ ਹੀ ਪ੍ਰਾਪਤ ਹੋਣੀ। ਸਾਚੇ ਸਿਰਜਣਹਾਰਾ, ਹੇ ਸੱਚੇ ਅਕਾਲ ਪੁਰਖ ਜੀ, ਹੇ ਸਮੁੱਚੀ ਸ੍ਰਿਸ਼ਟੀ ਨੂੰ ਸਿਰਜਣਹਾਰੇ, ਜਿਸ ਤੇ ਖਾਲੀ ਕੋਈ ਨਾਹੀ ਐਸਾ ਪ੍ਰਭੂ ਹਮਾਰਾ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਸਾਡਾ ਪ੍ਰਭੂ, ਸਾਡਾ ਪਰਮਾਤਮਾ ਅਕਾਲ ਪੁਰਖ ਗੁਰੂ ਐਸਾ ਹੈ ਜਿਸ ਤੇ ਖਾਲੀ ਕੋਈ ਨਾਹੀ, ਜਿਹਦੇ ਦਰ ਤੇ ਕੋਈ ਭਾਵਨਾ ਨਾਲ ਆ ਜੇ ਤੇ ਕੋਈ ਖਾਲੀ ਨਹੀਂ ਮੁੜਿਆ ਅੱਜ ਤੱਕ। ਭਾਵੇਂ ਉਹ ਕੋਈ ਵੀ ਹੈ, ਭਾਵੇਂ ਉਹ ਪਾਪੀ ਵੱਡਾ ਤੇ ਭਾਵੇਂ ਪੁੰਨੀ ਹੈ, ਜਦੋਂ ਭਾਵਨਾ ਨਾਲ ਆ ਗਿਆ ਸਤਿਗੁਰਾਂ ਨੇ ਉਹਦੀ ਭਾਵਨਾ ਨੂੰ ਭਾਗ ਲਾ ਦਿੱਤੇ, ਉਹਨੂੰ ਖਾਲੀ ਨਹੀਂ ਜਾਣ ਦਿੱਤਾ। ਸੰਤ ਜਨਾ ਮਿਲ ਮੰਗਲ ਗਾਇਆ, ਦਿਨ ਰੈਣ ਆਸ ਤੁਮਾਰੀ। ਮਹਾਰਾਜ ਕਹਿੰਦੇ ਜਿਹੜੇ ਸੰਤ ਹੁੰਦੇ ਆ, ਪਰਮਾਤਮਾ ਦੇ ਪਿਆਰੇ, ਨਾਮ ਜਪਣ ਵਾਲੇ, ਸੰਤ ਜਨਾ ਮਿਲ ਮੰਗਲ ਗਾਇਆ, ਉਹਨਾਂ ਸੰਤਾਂ ਦੇ ਨਾਲ ਮਿਲ ਕੇ ਜਿਨ੍ਹਾਂ ਨੇ ਉਹ ਪਰਮਾਤਮਾ ਨੂੰ ਗਾਉਣਾ ਕੀਤਾ ਹੈ, ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਦਿਨ ਰੈਣ ਆਸ ਤੁਮਾਰੀ, ਪਰਮਾਤਮਾ ਜੀ ਉਹਨਾਂ ਨੂੰ ਦਿਨ ਰਾਤ ਤੁਹਾਡੀ ਆਸ ਹੈ। ਉਹ ਦਿਨ ਰਾਤ ਤੁਹਾਡੀ ਆਸ ਦੇ ਵਿੱਚ ਬਤੀਤ ਕਰਦੇ, ਦੁਨੀਆ ਤੋਂ ਕੋਈ ਆਸ ਨਹੀਂ ਰੱਖਦੇ, ਉਹਨਾਂ ਨੂੰ ਤੁਹਾਡਾ ਆਸਰਾ ਹੈ, ਤੁਹਾਡੀ ਆਸ ਦੇ ਵਿੱਚ ਜੀਵਨ ਨੂੰ ਬਤੀਤ ਕਰਦੇ ਹੈ। ਸਫਲ ਦਰਸ ਭੇਟਿਆ ਗੁਰ ਪੂਰਾ, ਨਾਨਕ ਸਦ ਬਲਿਹਾਰੀ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਪੂਰੇ ਗੁਰੂ ਦੀ ਪ੍ਰਾਪਤੀ ਹੋ ਗਈ ਨਾ, ਭੇਟਿਆ ਗੁਰ ਪੂਰਾ, ਜਿਨ੍ਹਾਂ ਨੂੰ ਪੂਰਨ ਗੁਰੂ ਦੀ ਪ੍ਰਾਪਤੀ ਹੋਈ, ਪੂਰੇ ਗੁਰੂ ਮਿਲੇ, ਸਫਲ ਦਰਸ, ਉਹਨਾਂ ਨੂੰ ਪਰਮਾਤਮਾ ਦੇ ਸਫਲ ਦਰਸ਼ਨ ਪ੍ਰਾਪਤ ਹੋਏ ਹੈ, ਜਿਨ੍ਹਾਂ ਦਾ ਪੂਰਨ ਫਲ ਹੈ। ਜਿਸ ਦਰਸ਼ਨ ਨੂੰ ਕਰਕੇ ਬੰਦਾ ਤਨ ਮਨ ਕਰਕੇ ਨਿਹਾਲ ਹੋ ਜਾਂਦਾ ਹੈ, ਬੰਦਾ ਮੁਕਤ ਹੋ ਜਾਂਦਾ ਹੈ, ਸੰਸਾਰ ਦੇ ਆਉਣੇ ਜਾਣੇ ਮੁੱਕ ਜਾਂਦੇ ਹੈ। ਜਿਸ ਦਰਸ਼ਨ ਦੇ ਬਾਬਤ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਜਿਸ ਬਾਬਤ ਪਾਤਸ਼ਾਹ ਕਹਿੰਦੇ, ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਰਪਾ ਕਰਦੇ ਹੈ ਕਿ ਭਾਈ ਉਹ ਦਰਸ਼ਨ ਸਫਲੇ ਹੋ ਜਾਂਦੇ ਹੈ ਜਿਹੜੇ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰਾਪਤ ਹੋਣ। ਨਾਨਕ ਸਦ ਬਲਿਹਾਰੀ, ਮਹਾਰਾਜ ਕਹਿੰਦੇ ਅਸੀਂ ਸਦਾ ਬਲਿਹਾਰ ਜਾਂਦੇ ਹਾਂ ਉਹ ਪਰਮਾਤਮਾ ਵਾਹਿਗੁਰੂ ਤੋਂ, ਅਕਾਲ ਪੁਰਖ ਤੋਂ। ਸੰਭਲਿਆ ਸੱਚ ਥਾਨ, ਮਾਨ ਮਹੱਤ ਸੱਚ ਪਾਇਆ ਬਲਰਾਮ ਜੀਓ। ਮਹਾਰਾਜ ਕਹਿੰਦੇ ਬਲਿਹਾਰ ਜਾਂਦੇ ਉਹਨਾਂ ਤੋਂ ਜਿਨ੍ਹਾਂ ਨੇ ਸੰਭਲਿਆ ਸੱਚ ਥਾਨ, ਜਿਨ੍ਹਾਂ ਨੇ ਸਤ ਸੰਗਤ ਰੂਪੀ ਸੱਚਾ ਥਾਂ ਸੰਭਾਲ ਲਿਆ, ਜਿਨ੍ਹਾਂ ਨੇ ਇਹ ਸਮਾਂ ਸੰਭਾਲ ਕੇ ਸੱਚ ਦੀ ਸੰਗਤ ਕੀਤੀ ਹੈ। ਮਾਨ ਮਹੱਤ ਸੱਚ ਪਾਇਆ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਵੱਡਾ ਮਾਣ ਤੇ ਵੱਡੇ ਮਰਤਬੇ ਹਾਸਲ ਕੀਤੇ ਹੈ। ਮਰਤਬੇ ਇਹ ਨਹੀਂ ਕਿ ਦੁਨਿਆਵੀ ਧਨ ਦੌਲਤ ਜਾਇਦਾਦ ਜਗੀਰਾਂ ਇਕੱਠੀਆਂ ਕਰ ਲਈਆਂ, ਹਕੂਮਤਾਂ ਦਾ ਪਾਣੀ ਭਰ ਕੇ ਨਹੀਂ। ਪਾਤਸ਼ਾਹ ਕਹਿੰਦੇ ਜਿਹੜੇ ਸਤ ਸੰਗਤ ਵਿੱਚ ਆ ਗਏ, ਜਿਨ੍ਹਾਂ ਨੇ ਸੰਗਤ ਵਿੱਚ ਆ ਕੇ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਦਾ ਮਾਣ ਪ੍ਰਾਪਤ ਕੀਤਾ ਹੈ, ਜਿਨ੍ਹਾਂ ਨੇ ਸੇਵਾ ਰੂਪੀ, ਸਿਮਰਨ ਰੂਪੀ, ਅੰਮ੍ਰਿਤ ਵੇਲਾ ਰੂਪੀ, ਨਿਤਨੇਮ ਰੂਪੀ, ਜਿਨ੍ਹਾਂ ਨੇ ਰਹਿਤ ਰੂਪੀ ਜੀਵਨ ਦੇ ਵਿੱਚ ਮਰਤਬੇ ਹਾਸਲ ਕੀਤੇ ਹੈ, ਉਹਨਾਂ ਤੋਂ ਪਾਤਸ਼ਾਹ ਕਹਿੰਦੇ ਬਲਿਹਾਰ ਜਾਣੇ, ਕੁਰਬਾਨ ਜਾਣੇ। ਅਸਲ ਦੇ ਵਿੱਚ ਇਹੀ ਜਾਇਦਾਦ ਹੈ, ਇਹੀ ਧਨ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ, ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਮੋਖ ਦਵਾਰ ਮੁਕਤੀ ਦਾ ਦਵਾਰਾ ਮਿਲ ਜਾਂਦਾ ਜਦੋਂ ਬੰਦਾ ਬਾਣੀ ਬਾਣੇ ਦਾ, ਕਹਿਣੀ ਕਰਨੀ ਦਾ, ਅੰਮ੍ਰਿਤ ਵੇਲੇ ਦਾ, ਰਹਿਤ ਦਾ ਧਾਰਨੀ ਹੋ ਜਾਂਦਾ ਹੈ। ਗੁਰੂ ਸਾਹਿਬ ਦੇ ਅੱਗੇ ਤਾਂਹੀਓ ਬੇਨਤੀ ਕਰੀਦੀ, ਮਹਾਰਾਜ ਕਿਰਪਾ ਕਰਨ ਆਪਾਂ ਸਾਰਿਆਂ ਨੂੰ ਹੀ ਅੰਮ੍ਰਿਤ ਵੇਲਾ, ਨਿਤਨੇਮ ਤੇ ਰਹਿਤ ਵਾਲਾ ਜੀਵਨ ਬਖਸ਼ਿਸ਼ ਕਰਨ, ਕਿਉਂਕਿ ਨਹੀਂ ਪਾਰ ਲੰਘਿਆ ਜਾ ਸਕਦਾ ਕੇਵਲ ਅੰਮ੍ਰਿਤ ਛਕ ਕੇ ਤੇ ਬਾਕੀ ਬਾਅਦ ਦੀ ਰਹਿਤ ਨਿਭਾਈ ਨਾ, ਬਾਅਦ ਵਿੱਚ ਬਾਣੀ ਪੜ੍ਹੀ ਨਾ, ਅੰਮ੍ਰਿਤ ਵੇਲਾ ਸਾਂਭਿਆ ਨਾ, ਤੜਕੇ ਉੱਠੇ ਨਾ, ਤੇ ਜੋ ਜੂਠ ਖਾਣੀ ਛੱਡੀ ਨਾ, ਤੇ ਫਿਰ ਕਿਵੇਂ ਪਾਰ ਉਤਾਰਾ ਹੋ ਸਕਦਾ ਹੈ? ਤੇ ਅੰਮ੍ਰਿਤ ਛਕਿਆ ਨਾ ਤੇ ਬਾਕੀ ਸਭ ਕੁਝ ਕਰਦੇ ਰਹੇ ਤੇ ਪਾਰ ਉਤਾਰਾ ਫਿਰ ਵੀ ਨਹੀਂ, ਕਿਉਂਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਪ੍ਰਥਮ ਰਹਿਤ ਖੰਡੇ ਕੀ। ਮਹਾਰਾਜ ਕਹਿੰਦੇ ਪਹਿਲੀ ਰਹਿਤ ਹੀ ਖੰਡੇ ਬਾਟੇ ਦਾ ਅੰਮ੍ਰਿਤ, ਬਾਕੀ ਸਭ ਕੁਝ ਬਾਅਦ ਸ਼ੁਰੂ ਹੋਣਾ। ਗੁਰੂ ਸਾਹਿਬ ਕਿਰਪਾ ਕਰਨ ਜਿਨ੍ਹਾਂ ਨੇ ਆਹ ਥਾਂ ਸਾਂਭ ਲਿਆ ਸਤ ਸੰਗਤ ਦਾ, ਮਹਾਰਾਜ ਕਹਿੰਦੇ ਉਹਨਾਂ ਨੂੰ ਅਸਲ ਇੱਜ਼ਤ ਮਿਲਦੀ ਹੈ, ਉਹ ਅਸਲ ਮਾਣ ਦੇ ਮਾਲਕ ਹੁੰਦੇ ਹੈ, ਅਸਲ ਮਰਤਬੇ ਉਹਨਾਂ ਦੇ ਕੋਲ ਹੈ। ਬਲਿਹਾਰ ਜਾਣੇ ਉਹਨਾਂ ਦੇ ਉੱਤੋਂ। ਸਤਿਗੁਰ ਮਿਲਿਆ ਦਿਆਲ ਗੁਣ ਅਬਿਨਾਸੀ ਗਾਇਆ ਬਲਰਾਮ ਜੀ। ਉਹ ਮਹਾਰਾਜ ਕਹਿੰਦੇ ਜਦੋਂ ਉਹ ਪਰ ਗੁਰੂ ਸਾਹਿਬ ਦੀ ਪ੍ਰਾਪਤੀ ਹੋਈ, ਉਹ ਦਿਆਲ ਹੋਏ, ਫਿਰ ਅਬਿਨਾਸੀ ਪਰਮਾਤਮਾ ਜਿਹਦਾ ਕਦੇ ਵਿਨਾਸ਼ ਨਹੀਂ ਹੋ ਸਕਦਾ, ਉਹਦੇ ਗੁਣ ਗਾਏ। ਅਸੀਂ ਬਲਿਹਾਰ ਜਾਂਦੇ ਹਾਂ ਗੁਰੂ ਸਾਹਿਬ ਤੋਂ ਜਿਨ੍ਹਾਂ ਕਿਰਪਾ ਕੀਤੀ ਹੈ। ਗੁਣ ਗੋਬਿੰਦ ਗਾਓ ਨਿਤ ਨਿਤ ਪ੍ਰਾਣ ਪ੍ਰੀਤਮ ਸੁਆਮੀਆਂ। ਮਹਾਰਾਜ ਕਹਿੰਦੇ ਨਿਤ ਨਿਤ ਹਰ ਰੋਜ਼ ਉਹ ਪਰਮਾਤਮਾ ਦੇ ਗੁਣ ਗਾਉਣਾ ਕਰੀਏ ਜਿਹੜਾ ਸਾਡੇ ਪ੍ਰਾਣਾਂ ਦਾ ਮਾਲਕ ਹੈ, ਜਿਹੜਾ ਜਦੋਂ ਚਾਹੇ ਪ੍ਰਾਣ ਕੱਢ ਸਕਦਾ, ਜਿਹੜਾ ਸਾਡੇ ਪ੍ਰਾਣਾਂ ਤੋਂ ਪਿਆਰਾ ਬਣ ਜਾਏ, ਉਹ ਸੁਆਮੀ ਹੈ ਸਾਡਾ। ਸ਼ੁਭ ਦਿਵਸ ਆਏ ਗਏ ਕੰਠ ਲਾਏ। ਮਹਾਰਾਜ ਕਹਿੰਦੇ ਜਦੋਂ ਉਹਦੇ ਗੁਣ ਗਾਏਗਾ ਨਾ, ਫਿਰ ਇੱਕ ਦਿਨ ਐਸੇ ਚੰਗੇ ਦਿਨ ਆ ਜਾਣਗੇ, ਐਸੇ ਸ਼ੁਭ ਦਿਨ ਆਉਣਗੇ, ਸ਼ੁਭ ਦਿਵਸ ਆਏ ਗਏ ਕੰਠ ਲਾਏ, ਪਰਮਾਤਮਾ ਤੈਨੂੰ ਆਪ ਫੜ ਕੇ ਤੈਨੂੰ ਗਲ ਨਾਲ ਲਾ ਲਏਗਾ, ਆਪ ਤੇਰੇ ਤੇ ਕਿਰਪਾ ਕਰੇਗਾ। ਮਿਲੇ ਅੰਤਰਜਾਮੀਆਂ, ਫਿਰ ਉਹ ਪਰਮਾਤਮਾ ਅਕਾਲ ਪੁਰਖ ਜਿਹੜਾ ਅੰਦਰ ਦੀਆਂ ਜਾਣਨ ਵਾਲਾ ਉਹ ਮਿਲਦਾ ਜਦੋਂ ਉਹਦੇ ਗੁਣ ਗਾਈਏ। ਸਤ ਸੰਤੋਖ ਵੱਜੇ ਵਾਜੇ ਅਣਹਦਾ ਚੁਨਕਾਰੇ, ਫਿਰ ਸਤ ਸੰਤੋਖ ਦੇ ਸਬਰ ਦੇ ਵਾਜੇ ਹਿਰਦੇ 'ਚ ਵੱਜਦੇ ਐ। ਅਣਹਦਾ ਚੁਨਕਾਰੇ, ਫਿਰ ਅਨਹਦ ਛਣਕਾਰ ਜਿਹੜੀ ਹੈ ਉਹ ਹਿਰਦੇ ਦੇ ਵਿੱਚ ਪੈਂਦੀ। ਬੰਦੇ ਨੂੰ ਦੁਨਿਆਵੀ ਜਿਹੜੇ ਸਾਜ਼ ਚੰਗੇ ਨਹੀਂ ਲੱਗਦੇ ਜਿਸ ਦਿਨ ਹਿਰਦੇ ਦੇ ਵਿੱਚੋਂ ਅਨਹਦ ਨਾਦ ਵੱਜਦੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ, ਗੁਰੂ ਦੇ ਚਰਨੀ ਲੱਗਿਆ ਅਨਹਦ ਨਾਦ ਵੱਜਦੇ ਐ। ਸੁਣ ਭੈ ਬਿਨਾਸੇ ਸਗਲ ਨਾਨਕ ਪ੍ਰਭ ਪੁਰਖ ਕਰਨੈ ਹਾਰੇ। ਉਹਦੇ ਮਹਿਮਾ ਸੁਣ ਕੇ ਗਾ ਕੇ ਸਾਰੇ ਡਰਾਂ ਡਰ ਵਿਨਾਸ਼ ਹੋ ਜਾਂਦੇ, ਖਤਮ ਹੁੰਦੇ ਐ। ਪ੍ਰਭ ਪੁਰਖ ਕਰਨੈ ਹਾਰੇ, ਉਹ ਪ੍ਰਮਾਤਮਾ ਪੁਰਖ ਹੈ ਤੇ ਕਰਨੇ ਹਾਰਾ ਹੈ। ਉਪਜਿਆ ਤਤ ਗਿਆਨ ਸਹੁਰੇ ਪਈਐ ਇੱਕ ਹਰ ਬਲ ਰਾਮ ਜੀਓ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਚੋਂ ਤਤ ਗਿਆਨ ਪੈਦਾ ਹੋਇਆ ਹੈ ਨਾ, ਉਹਨਾਂ ਵਾਸਤੇ ਸਹੁਰੇ ਪਈਐ। ਮਹਾਰਾਜ ਕਹਿੰਦੇ ਸਹੁਰੇ ਘਰ, ਪੇਕੇ ਘਰ ਇੱਕ ਹਰ ਬਲ ਰਾਮ ਜੀਓ, ਉਹ ਇੱਕ ਅਕਾਲ ਪੁਰਖ ਪਰਮਾਤਮਾ ਨਾਲ ਪ੍ਰੀਤ ਬਣੀ ਰਹਿੰਦੀ। ਸਹੁਰੇ ਭਾਵ ਆਹ ਸੰਸਾਰੀ ਖੇਡ ਆ, ਮਹਾਰਾਜ ਕਿਰਪਾ ਕਰਦੇ ਸਹੁਰੇ ਪਈਐ, ਸਹੁਰੇ ਹੈ ਉਹ ਪਰਲੋਕ ਆ ਜਿੱਥੇ ਅੰਤ ਨੂੰ ਜਾਣਾ ਹੈ। ਜਦੋਂ ਇਸ ਸਾਰ ਸੰਸਾਰ ਦੇ ਵਿੱਚ ਜੀਵ ਰੂਪੀ ਇਸਤਰੀ ਪਰਮਾਤਮਾ ਨਾਲ ਵਿਆਹੀ ਜਾਂਦੀ ਹੈ, ਇਹ ਪੇਕਾ ਘਰ ਹੈ, ਇੱਥੇ ਸਦਾ ਨਹੀਂ ਰਹਿਣਾ। ਜਿਸ ਦਿਨ ਪਰਮਾਤਮਾ ਨਾਲ ਪ੍ਰੀਤ ਪੈ ਗਈ, ਮਹਾਰਾਜ ਕਹਿੰਦੇ ਉਸ ਦਿਨ ਇੱਥੇ ਵੀ ਆਨੰਦ ਤੇ ਪਰਲੋਕ ਦੇ ਵਿੱਚ ਵੀ ਆਨੰਦ। ਜਿਸ ਦਿਨ ਤਤ ਗਿਆਨ ਮਿਲ ਗਿਆ, ਇੱਕ ਹਰ ਬਲ ਰਾਮ ਜੀ, ਫਿਰ ਇੱਕੋ ਪਰਮਾਤਮਾ ਨਾਲ ਪ੍ਰੀਤ ਪਈ ਰਹਿੰਦੀ। ਬਲਿਹਾਰ ਜਾਂਦੇ ਆ ਉਹਦੇ ਚੋਜਾਂ ਤੋਂ। ਬ੍ਰਹਮੈ ਬ੍ਰਹਮ ਮਿਲਿਆ ਕੋਈ ਨਾ ਸਾਕੈ ਭਿੰਨ ਕਰ ਬਲ ਰਾਮ ਜੀਓ। ਜੋ ਪੁਰਸ਼, ਜੋ ਮਨੁੱਖ ਬ੍ਰਹਮ ਗਿਆਨ ਨੂੰ ਇਕੱਠਾ ਕਰਕੇ ਬ੍ਰਹਮ ਪਰਮਾਤਮਾ ਨਾਲ ਮਿਲਿਆ, ਮਹਾਰਾਜ ਕਹਿੰਦੇ ਕੋਈ ਨਾ ਸਾਕੈ ਭਿੰਨ ਕਰ ਬਲ ਰਾਮ ਜੀਓ, ਉਹਨੂੰ ਕੋਈ ਵੀ ਪਰਮਾਤਮਾ ਨਾਲੋਂ ਵੱਖਰਾ ਨਹੀਂ ਕਰ ਸਕਦਾ। ਬਿਸਮ ਪੇਖੈ ਬਿਸਮ ਸੁਣੀਐ, ਉਹ ਪਰਮਾਤਮਾ ਨੂੰ ਵੇਖਣਾ ਅਚਰਜਤਾ ਹੈਰਾਨੀ ਦੀ ਗੱਲ ਹੈ, ਉਹਨੂੰ ਸੁਣਨਾ ਹੈਰਾਨੀ ਦੇ ਵੱਲ ਜਾਣਾ ਹੈ, ਅੰਤ ਨਹੀਂ ਪਾਇਆ ਜਾ ਸਕਦਾ। ਬਿਸਮਾਦ ਨਦਰੀ ਆਇਆ, ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਨਦਰੀ ਆਇਆ ਉਹ ਵੀ ਹੈਰਾਨ ਹੀ ਹੋ ਗਏ ਕਿ ਪਰਮਾਤਮਾ ਦੀ ਮਹਿਮਾ ਕਿੱਡੀ ਹੈ। ਜਲ ਥਲ ਮਹੀਅਲ ਪੂਰਨ ਸੁਆਮੀ ਘਟ ਘਟ ਰਹਿਆ ਸਮਾਇਆ। ਉਹ ਜਲਾਂ ਥਲਾਂ ਦੇ ਵਿੱਚ, ਘਟਾਂ ਘਟਾਂ ਦੇ ਵਿੱਚ ਹਰ ਥਾਂ ਤੇ ਪੂਰਨ ਭਲੀ ਪੂਰਨ ਪਰਮਾਤਮਾ ਸਮਾਇਆ ਵਸਿਆ ਹੈ। ਜਿਸ ਤੇ ਉਪਜਿਆ ਤਿਸ ਮਾਹਿ ਸਮਾਇਆ, ਕੀਮਤ ਕਹਿਣ ਨਾ ਜਾਏ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ, ਉਹ ਜਿੱਥੋਂ ਪਰਮਾਤਮਾ ਦੇ ਭੇਜੇ ਸੰਸਾਰ ਵਿੱਚ ਉਪਜੇ ਹੈ ਤੇ ਉਸ ਮਾਹੇ ਸਮਾਇਆ, ਫੇਰ ਉਹ ਪਰਮਾਤਮਾ 'ਚ ਹੀ ਸਮਾ ਜਾਂਦੇ। ਕੀਮਤ ਕਹਿਣ ਨਾ ਜਾਏ, ਉਹਨਾਂ ਦੀ ਕੀਮਤ ਵਡਿਆਈ ਨਹੀਂ ਕਹੀ ਜਾ ਸਕਦੀ। ਜਿਸ ਕੇ ਚਲਤ ਨਾ ਜਾਹੀ ਲਖਣੇ, ਨਾਨਕ ਤਿਸੈ ਧਿਆਏ। ਮਹਾਰਾਜ ਕਹਿੰਦੇ ਭਾਈ ਜਿਸ ਪਰਮਾਤਮਾ ਦੇ ਕੌਤਕ ਲਿਖੇ ਨਹੀਂ ਜਾ ਸਕਦੇ, ਕਹੇ ਨਹੀਂ ਜਾ ਸਕਦੇ, ਉਹਨੂੰ ਕੇਵਲ ਧਿਆਉਣਾ ਕਰੋ, ਉਹਦੇ ਨਾਮ ਨੂੰ ਜਪਣਾ ਕਰੋ। ਜੇ ਆਖੋਗੇ ਅਸੀਂ ਅੰਤ ਪਾ ਲਈਏ ਤੇ ਅੰਤ ਨਹੀਂ ਪਾਇਆ ਜਾ ਸਕਦਾ। ਜੇ ਤਰਕ ਵਤਰਕ ਕਰੋਗੇ ਤੇ ਪਰਮਾਤਮਾ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਇੱਥੇ ਕੇਵਲ ਪ੍ਰੇਮ ਰੂਪੀ ਸ਼ਰਧਾ ਰੂਪੀ ਭੇਟਾ ਚੱਲਦੀ ਹੈ। ਜਿਹਨੂੰ ਪ੍ਰੇਮ ਪ੍ਰਾਪਤ ਹੋ ਗਿਆ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਕਿਰਪਾ ਕਰਨ, ਉਪਦੇਸ਼ ਹਿਰਦਿਆਂ 'ਚ ਵਸੇ, ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਬਤੀਤ ਕਰਨ ਦੀ ਸੋਝੀ ਗੁਰੂ ਸਾਹਿਬ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਗੁਰੂ ਸਾਹਿਬ ਆਪਾਂ ਸਾਰਿਆਂ ਨੂੰ ਬਖਸ਼ ਕੇ ਨਵਾਜਣ ਜੀ। ਸਤਿਗੁਰੂ ਸਰਬੱਤ ਦਾ ਭਲਾ ਕਰਨ। ਝੁਕਾਓ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।